ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਦੌਲਤਪੁਰਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਗਿਆਰਾਂ ਬਾਰਾਂ ਨਗ ਲੈ ਕੇ ਆਂਦੇ ਆ ਜੀ, ਜਿਨ੍ਹਾਂ 'ਚ ਗੱਬਣ ਪਾਸ ਵੱਛੀਆਂ ਨੇ, ਤੋਕੜ ਗੱਬਣ ਨਗ ਵੀ ਆ, ਤੋਕੜ ਵੀ ਆ, ਗੱਬਣ ਤਿਆਰ ਵੀ ਆ, ਸੂਏ ਸਵਾਏ ਵੀ ਆ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਤੇ ਕੋਈ ਵੀ ਨਗ ਵੀਰੇ ਤੁਹਾਨੂੰ ਪਸੰਦ ਆਊਗਾ, ਇਹਦੇ 'ਚ ਤੁਹਾਡਾ ਸੌਦਾ ਹੁੰਦਾ, ਤਾਂ ਮੇਰੀ ਸਪੈਸ਼ਲ ਬੇਨਤੀ ਆ ਬਈ ਜੇ ਤਾਂ ਗੱਭਣ ਆ ਤਾਂ ਆਪਦਾ ਚੈੱਕ ਪਾਸ ਕਰਵਾ ਕੇ ਲੈ ਜਿਓ, ਜੇ ਗੱਭਣ ਤਿਆਰ ਆ ਤਾਂ ਪਾਸ ਕਰਕੇ ਲੈ ਜਿਓ, ਤੇ ਜੇ ਕੋਈ ਸੂਇਆ ਸਵਾਇਆ ਨਗ ਆ ਤਾਂ ਆਪਦੀ ਵੀਰੇ ਮਿਲਕਿੰਗ ਕਰਕੇ ਲੈ ਜਾਓ।
ਸਿੰਘ ਵਾਲੇ।
ਬਾਅਦ 'ਚ ਕਈ ਵੀਰਾਂ ਦੇ ਮੈਨੂੰ ਫੋਨ ਆ ਜਾਂਦੇ ਆ, ਤੇ ਤਾਂ ਕਰਕੇ ਬੇਨਤੀ ਆ ਮੇਰੇ ਵੱਲੋਂ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ,
ਸਤਿ ਸ੍ਰੀ ਅਕਾਲ ਵੀਰੇ। ਨਾਮ ਗੁਰਧਿਆਨ ਸਿੰਘ, ਪਿੰਡ ਦੌਲਤਪੁਰਾ ਨੀਵਾਂ ਤੇ ਤਹਿਸੀਲ ਮੋਗਾ, ਜ਼ਿਲ੍ਹਾ ਹੀ ਮੋਗਾ।
ਮੋਬਾਈਲ ਨੰਬਰ ਜੀ।
ਅਠਾਨਵੇਂ ਇੱਕ ਸੰਤਾਲੀ ਅਠਾਈ ਚਾਰ ਉੱਨੀ। ਇੱਕ ਫੋਨ ਨੰਬਰ ਹੋਰ ਬਣਾ ਆਪਾਂ ਨੋਟ ਕਰਾਉਣਾ ਵਾ, ਇਹ ਆਪਣਾ ਫੋਨ ਬੰਦ ਹੋ ਜਾਂਦਾ। ਇੱਕ ਹੈਗਾ ਵਾ ਪਚਾਨਵੇਂ ਨੌ ਵੀਹ ਛੱਤੀ ਸੱਤ ਸੱਤਰ।
ਠੀਕ ਆ ਬਾਈ, ਤੇ ਇਧਰੋਂ ਵੱਛੀ ਤੋਂ ਸ਼ੁਰੂ ਕਰਦੇ ਆ ਵੀਰੇ। ਦੰਦੋ ਕਿਵੇਂ ਆ ਬੱਚਾ, ਕਿੰਨੀ ਕੁ ਉਮਰ ਆ ਜੀ ਇਹਦੀ?
ਬਈ ਖੀਰੀ ਆ ਬੱਚੀ ਯਾਰ, ਉਮਰ ਉਹ ਸੱਤ ਅੱਠ ਮਹੀਨੇ, ਗਾਂ ਨੂੰ ਦੁੱਧ ਚੁੰਗਦੀ, ਗਾਂ ਦੀ ਮਾਂ ਅੰਦਰ ਹੀ ਖੜੀ ਆ ਆਪਣੇ ਇੱਥੇ।
ਠੀਕ ਆ, ਝੋਲੀ ਦਿਖਾ ਦੀ ਮਾੜੀ ਜੀ, ਚੈੱਕ ਕਰਾ ਦਿੰਨੇ।
ਹਾਂਜੀ, ਝੋਲੀ ਬਹੁਤ ਚੰਗੀ ਬੱਚੀ ਦੀ, ਲੈ ਬਹੁਤ ਹੀ ਚੰਗੀ ਬੱਚੀ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ ਇਹਨੂੰ।
ਚਾਰ ਹੀ ਥਾਣਾ।
ਸਿੰਗ ਵੱਡੀ ਹੋਈ ਤੇ ਦਾਗੇ ਵੇ ਇਹਦੇ।
ਹਾਂ, ਵੱਡੇ ਹੋਈ ਦੇ ਦਾਗੇ ਵੇ ਆ।
ਹੂੰ, ਠੀਕ ਆ, ਸੋਹਣੀ ਜਰਸੀ ਆ, ਬੱਚਾ ਹੀ ਆ ਹਜੇ ਖੀਰਾ ਵੀਰੇ, ਚਮਕ ਦਮਕ ਵਾਲੀ ਆ। ਬਾਕੀ ਤੁਸੀਂ ਪੈਠ ਪੂਰਾ ਦੇਖ ਸਕਦੇ ਹੋ। ਸਾਂਭਣ ਵਾਲੀ ਚੀਜ਼ ਆ, ਜਾਣੀ ਤੁਸੀਂ ਦੋ ਚਾਰ ਮਹੀਨੇ ਸਾਂਭ ਲਈ ਤੇ ਕਰਮ ਵਾਲੀ ਨਾਲੇ ਤਾਂ ਚਾਰ ਪੈਸੇ ਰਲਾ ਦੂਗੀ ਨਾਲ, ਨਾਲੇ ਸੋਹਣਾ ਨਗ ਬਣ ਜੂਗਾ, ਕਿਉਂਕਿ ਜਰਸੀ ਦਾ ਦੁੱਧ ਵੀ ਚੰਗਾ ਹੁੰਦਾ ਤੇ ਬੱਚੇ ਵੀ ਚੰਗੇ ਪਾਜੂ, ਚੰਗਾ ਸੀਮਨ ਲੱਗ ਜੇ ਅੱਗੇ। ਬਾਕੀ ਸਾਂਭ ਸੰਭਾਲ ਤੇ ਡਿਪੈਂਡ ਆ। ਵੱਛੀ ਚੰਗੀ ਆ, ਸਿੰਗ ਜ਼ਰੂਰ ਵੱਡੀ ਹੋਈ ਦੇ ਦਾਗੇ ਵੇ ਆ। ਤੇ ਬਾਈ ਇਹਦੀ ਜਾਇਜ਼ ਕੀਮਤ ਪਾਉਣੀ ਆ ਜਿਹੜੇ ਲੈਣੇ ਆ, ਯੈਸ ਤੇ ਨੋ।
ਗਿਆਰਾਂ ਹਜ਼ਾਰ ਦੀ ਦੇਵਾਂਗੇ, ਵਿੱਚ ਮਾਣ ਤਾਂ ਨਹੀਂ ਹੋ ਮਾੜਾ ਮੋਟਾ। ਹਾਂ, ਮੁੱਲ ਪੰਦਰਾਂ ਕਰਾ ਲੇ, ਕੋਈ ਸੋਲਾਂ ਕਰਾ ਲੇ, ਗਿਆਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ।
ਮਾਨਦਾ ਨਹੀਂ ਹੋਣਾ। ਹੂੰ, ਠੀਕ ਆ, ਇਹ ਡਿਮਾਂਡ ਆਪਣੀ ਫਿਕਸ ਹੀ ਰਹਿਣ ਵਾਲੀ ਆ, ਮਾਨਦਾਨ ਹੋ ਜਾਊਗਾ।
ਹਾਂ, ਕਰਦਾ ਹੀ ਮਾਣ ਤਾਂ ਤੇਰੇ ਕਹਿੰਦੇ ਤੇਰੇ ਬਰੜਾ। ਹਾਂਜੀ,
ਠੀਕ ਆ, ਗਿਆਰਾਂ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇਣੀ ਆ ਵਿੱਚੋਂ।
ਬਾਹਲੀ ਚੰਗੀ ਕੱਚੀ ਹੀ ਇੱਕ ਵਾਰੀ ਕੱਢ ਚੁੱਕੀ ਆ।
ਠੀਕ ਆ, ਚਲੋ ਉਹ ਤਾਂ ਬੱਚਾ ਹੀ ਆ ਹਜੇ ਨਾ।
ਹਾਂ ਹਾਂ,
ਦੋ ਨੰਬਰ ਨਗ ਬਾਹਰ ਹੀ ਲੈ ਆਈ ਬਾਈ। ਸੂਆ ਕਿੰਨਵਾਂ ਜੀ ਇਹਦਾ?
ਬਾਹਰ ਹੀ ਕੱਢਦਾ। ਪਹਿਲਾਂ ਵੱਛੀ ਆ ਪਲੂਣ ਬਈ, ਦੰਦ ਆ ਭਾਵੇਂ ਨਹੀਂ ਤੈਨੂੰ ਪਤਾ ਬਰਾੜਾ।
ਦੰਦੋ ਜੀ ਇਹ। ਠੀਕ ਆ, ਕਿੰਨਾ ਕੁ ਸਮਾਂ ਲੈਂਦੀ ਆ ਜੀ?
ਹਾਂ, ਸਮਾਂ ਮਾਲ ਘਰ ਦੇ ਕਹਿਣ ਦੇ ਮੌਜੂਦ ਰਹਿੰਦਾ, ਹੁਣ ਆਪਾਂ ਲਈ ਆ, ਉਹ ਕਹਿੰਦੇ ਪੰਦਰਾਂ ਦਿਨ ਪਏ ਆ ਇਹਦੇ ਕਾਪੀ ਵਾਲੇ।
ਹੂੰ, ਹਜੇ ਡੇਟ ਮੁਤਾਬਕ।
ਹਾਂ ਹਾਂ,
ਠੀਕ ਆ, ਸਿੰਗਾ ਮਾਰਦੀ ਮੂਰਦੀ ਤਾਂ ਨਹੀਂ ਬਾਈ?
ਜਮਾਂ ਨੀ ਮਾਰਦੀ ਯਾਰ, ਥੋੜੀ ਧੱਲਿਆ ਰਹੀ ਔਲ ਕਹਿੰਦੀ ਪਹਿਲਾਂ ਸੰਗਲ ਪਾਇਆ ਸੀ ਆ।
ਹੂੰ, ਤਲਿਆਰੇ ਦੀ ਔਲ ਕਰਦੀ ਆ।
ਹਾਂ, ਬਾਹਲੀ ਚੰਗੀ ਵੱਛੀ ਆ ਬਰਾੜਾ, ਠੰਡੀ ਸੀ ਲੈ ਹੱਥੇ ਚ ਬਈ ਬਾਹਲੀ ਚੰਗੀ ਲੱਗੀ।
ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ। ਹੂੰ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ।
ਪਹਿਲਾਂ ਵੱਛੀ ਝੋਲੀ ਕੱਚੀ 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 ਆ ਵੱਛੀ ਵੀ, ਝੋਲੀ ਬਹੁਤ ਗੁੱਡ ਬਾਲ।
ਤੇ ਹੂੰ, ਜਿਹੜਾ ਥਣ ਤੇ ਟੈਮਕਣਾ ਜਾਂ ਵੈਸੇ ਹੀ ਆ ਵੀਰੇ, ਉਹ ਆਪਾਂ ਚੈੱਕ ਕਰਵਾ ਦਿੰਨੇ ਆ ਤੁਹਾਨੂੰ, ਵੈਸੇ ਹੀ ਆ ਜਾਂਦਾ ਹੁੰਦਾ।
ਉਹ ਵੈਸੇ ਹੀ ਵੈਸੇ ਬਰਾੜਾ ਪਾਸ ਕੀਤੀ ਆਪਣੀ ਯਾਰ। ਹਾਂ, ਵੈਸੇ ਆਪਾਂ ਪਾਸ ਕਰਕੇ ਲਈ ਵੱਛੀ ਯਾਰ, ਹੋਇਆ ਕੰਮ ਨਹੀਂ ਬਾਅਦ ਤੋਂ।
ਹੂੰ, ਠੀਕ ਆ, ਹਾਈਟ ਦੀ ਨਾਰਮਲ ਮੰਨ ਕੇ ਆਇਓ ਵੀਰੇ, ਬਾਕੀ ਜਿਹੜਾ ਵੀਰ ਤੋਰੂਗਾ ਉਹਦੀ ਹਾਈਟ ਦੇ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲਿਓ। ਤੇ ਜਾਇਜ਼ ਕੀਮਤ ਬਾਈ ਇਹਦੀ?
ਦੇ ਦਈਏ ਬੱਤੀ ਹਜ਼ਾਰ ਦੀ,
ਜਾਇਜ਼ ਕਰਨੀ ਜਿਹੜੇ ਲੈਣੀ ਆ।
ਮਾਣ ਤਾਣ ਕਰ ਦਾਂਗੇ ਹਜ਼ਾਰ ਰੁਪਇਆ ਹੋਰ।
ਬੱਤੀ ਹਜ਼ਾਰ ਚੋਂ ਇਕੱਤੀ ਦੀ ਦੇ ਦਾਂਗੇ ਚੱਲ।
ਹਾਂਜੀ ਹਾਂ, ਵੱਛੀ ਬਾਹਲੀ ਚੰਗੀ ਯਾਰ, ਵੇਲਾ ਝੋਲੀ ਚਾਲੀ ਬਾਹਲੀ ਬਾਹਲੀ ਚੰਗੀ।
ਹੂੰ, ਬੱਚੇ ਦੁੱਧ ਵੀ ਸੰਘਣਾ ਪਿਆ ਹਨਾ ਮੱਝਾਂ ਵਰਗਾ।
ਹਾਂ, ਆਹ ਵਾਲ ਵਾਲ ਵੇਲਾ ਕਿੰਨੇ ਪਏ ਆ ਵੱਛੀ ਦੇ ਨੇੜੇ ਕਰ।
ਹੂੰ, ਢਿੱਲ ਢੁੱਲ ਸਾਰੀ ਕੱਢ ਕੇ ਸੂਣਾ।
ਹਾਂ, ਬੜਾ ਨੇੜੇ ਕਰਕੇ ਦਿਖਾ ਦੇ ਢਿੱਲ ਕਿੰਨੀ ਵੱਛੀ ਪਈ ਆ।
ਠੀਕ ਹੈ ਜੀ। ਬਾਕੀ ਆਪਾਂ ਚੈੱਕ ਕਰਾ ਦਿੰਨੇ ਆ ਤੁਹਾਨੂੰ। ਹਾਂ, ਥਣ ਵੀ ਸੋਹਣੇ ਸਾਈਜ਼ ਦਾ, ਢਿੱਲ ਹਵਾਨੇ 'ਚ ਬਹੁਤ ਪਈ ਆ।
ਇਹ ਢਿੱਲ ਪੂਛ ਪੂਛ ਨਾਲ ਇਹ ਸੋਹਣਾ ਨਾ ਲੇਵਾ।
ਹੂੰ, ਠੀਕ ਹੈ ਜੀ।
ਹਾਂਜੀ,
ਤੇ ਨਗ ਨੰਬਰ ਆ ਗਿਆ ਬਈ ਆਪਣਾ ਤਿੰਨ, ਬਾਹਰ ਹੀ ਲਿਆਈ।
ਇਹ ਵੀਰੇ ਜਰਸੀ ਕਾਲੇ ਰੰਗ ਦੀ ਵੱਛੀ ਆ।
ਠੀਕ ਹੈ ਜੀ।
ਇਹ ਘਰਦਿਆਂ ਦੇ ਕਹਿਣ ਦੇ ਮੌਜੂਦ ਆ, ਇਹ ਵੱਛੀ ਸ਼ਾਇਦ ਹੀ ਮਾਰੀ ਵੀਹ ਦਿਨ ਪਏ ਇਹਦੇ ਕਾਪੀ ਵਾਲੇ।
ਸੂਆ ਕਿੰਨਵਾਂ ਜੀ?
ਸੂਆ ਪਹਿਲਣ ਵੱਛੀ ਹੈ ਬਈ।
ਪਹਿਲਣ ਆ ਜੀ, ਠੀਕ ਆ।
ਹਾਂ ਹਾਂ,
ਤੇ ਦੰਦ ਪਰ ਚੈੱਕ ਹੀ ਨਹੀਂ ਕਰਦੇ ਹਨਾ ਆਪਾਂ।
ਦੰਦ ਆਪਾਂ ਚੈੱਕ ਕੀਤੇ ਨਹੀਂ।
ਹਾਈਟ ਦੀ ਵੀਰੇ ਇਹ ਵੀ ਨਾਰਮਲ ਜੀ ਆ, ਡੇਟ ਮੁਤਾਬਕ ਹਜੇ ਵੀਹ ਦਿਨ ਲੈ ਜੂਗੀ।
ਇਹ ਵੀ ਠੰਡੀ ਵੱਛੀ ਵੱਛੀ ਬਹੁਤ ਆ, ਥੱਲੇ ਹੱਥ ਮਾਰਦੇ।
ਹੂੰ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਇਧਰਲੇ ਪਾਸੇ ਤੋਂ ਵੀ ਤੁਸੀਂ ਥਣ ਚੈੱਕ ਕਰ ਸਕਦੇ ਹੋ। ਬਾਕੀ ਜਿਹੜਾ ਦੁੱਧ ਕਰਮ ਵਾਲੀ ਦਾ ਹੁੰਦਾ ਬਈ ਸੰਘਣਾ ਹੀ ਹੋਊਗਾ, ਮੱਝ ਹੀ ਆ।
ਮੱਝ ਹੀ ਆ ਇੱਕ ਸੌ।
ਠੀਕ ਆ।
ਹਾਂ ਹਾਂ, ਬੂਥੀ ਵੇਲਾ ਨਿੱਕੀ ਜਿਹੀ, ਜਿਵੇਂ ਕੁਆਲਿਟੀ ਵੱਛੀ ਬਹੁਤ ਚੰਗੀ ਆ।
ਬਾਕੀ ਰੰਗ ਪ੍ਰਿੰਟ ਤੁਸੀਂ ਦੇਖ ਹੀ ਸਕਦੇ ਹੋ। ਹੂੰ, ਠੀਕ ਆ ਵੀਰੇ।
ਹੂੰ,
ਤੇ ਇਹਦੀ ਕੀਮਤ ਬਾਈ
ਇਹ ਆਪਾਂ ਦੇ ਦੇ ਅਠਾਈ ਹਜ਼ਾਰ ਦੀ
ਹੋ ਜੂ ਮਾੜਾ ਮੋਟਾ।
ਕਰਦਾ ਇਹ ਮਾਨਤਾ। ਵੱਛੀ ਵੇਲਾ ਕਿੰਨੀਆਂ ਢਿੱਲਾਂ ਪਈਆਂ, ਵੱਛੀ ਸੂਏ ਕੋ ਬਣਾਉ ਬਣਾਊਗੀ।
ਹੂੰ, ਅਠਾਈ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ।
ਲੈ ਹਜੇ ਵੱਛੀ ਹਜੇ ਵੱਛੀ ਸ਼ੁਰੂ ਹੋਈ ਹੈ ਕਹਿਣ ਨੂੰ
ਹੂੰ, ਮੁੱਲ ਬਾਈ ਦੇ ਛੋਟੇ ਛੋਟੇ ਹੀ ਆ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ।
ਥੋੜੀ ਪੀੜੀ ਕਰਦੀ।
ਠੰਡੀ ਸੀਲ ਦੀ, ਭਾਰ ਪਿੱਛੇ ਦੀ, ਥਣਾਂ ਦੀ।
ਸਾਰੇ ਕਾਹੀ ਗਰੰਟੀ ਹੈ ਯਾਰ।
ਠੀਕ ਆ।
ਆਪਾਂ ਉਹ ਕੰਮ ਕਰਦੇ ਜਿਹੜੇ ਗਲਤ ਚੀਜ਼ ਆਪਾਂ ਗਲਤ ਕਰੀਦੇ ਪਹਿਲੇ ਹੀ ਬਾਈ ਯਾਰ।
ਗਲਤ ਆ, ਗਲਤ ਕਵਾਂਗੇ।
ਬਾਕੀ ਆਪਾਂ ਕਹਿੰਦੇ ਆ ਵੇਖ ਕੇ ਪਰਖ ਕੇ ਲੈ ਕੇ ਇਹ ਚੀਜ਼ ਭਲਕੇ ਬਲੰਬਣਗੇ ਤੋਂ ਲੈਣਾ ਤੈਨੂੰ ਪਤਾ।
ਹਾਂ ਸਹੀ ਗੱਲ। ਬਾਅਦ ਚ ਬਈ ਲਾਂਬੇ ਦਾ ਕੀ ਫਾਇਦਾ, ਇੱਥੇ ਭਲਾ ਦੋ ਬੰਦੇ ਲੈ ਆਉਣ, ਚਾਹੇ ਚਾਰ ਲੈ ਆਉਣ, ਚਾਹੇ ਛੇ ਲੈ ਆਉਣ।
ਹਾਂ, ਬਾਅਦ ਚ ਅਗਲਾ ਕਹੀ ਜਾਵੇ ਚਾਰ ਪੰਜ ਲੈ। ਹਾਂ ਤਾਂ ਹਾਂ ਸਹੀ ਗੱਲ ਆ ਯਾਰ, ਜੇ ਚੰਗੀ ਹੋਈ ਤਾਂ ਲੈ ਆ, ਤੇ ਮਾੜੀ ਨਾ ਲੈ ਜਾਣ, ਸਿੱਧੀ ਗੱਲ।
ਹੂੰ, ਠੀਕ ਆ। ਅੱਗੇ ਨਗ ਨੰਬਰ ਆ ਗਿਆ ਬਈ ਆਪਣਾ ਚਾਰ।
ਇਹ ਤੋਰ ਦੇ।
ਇਹਦਾ ਸੂਆ ਕਿੰਨਵਾਂ ਜੀ?
ਸੂਆ ਬਾਈ ਦੂਜਾ ਹੈਗਾ ਆ, ਮੰਨਣ ਵਾਲਾ ਤੀਜਾ ਵੱਲੇ।
ਠੀਕ ਆ। ਇਹ ਵੀ ਗੱਭਣ ਤਿਆਰ ਹੀ ਆ ਇਹ,
ਇਹ ਤਿਆਰ ਇਹ ਦਿਨ ਪਏ ਇਹਦੇ ਵੀ ਪੰਦਰਾਂ ਸੌ, ਕੱਚੀ ਹੈ ਬੱਚੀ ਵੀ ਪਹਿਲਾਂ।
ਹਜੇ ਪੰਦਰਾਂ ਸੋਲਾਂ ਦਿਨ ਲੈ ਜੂਗੀ।
ਲੈ ਹਾਂ ਵੇ ਢਿੱਲਾਂ ਦੇ ਬੱਚੀ ਦੇ ਟਾਈਮ ਕਰਾ ਕੋਈ ਚਾਰ ਹੀ ਥਾਣਾ।
ਠੀਕ ਆ। ਹੂੰ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਬਾਕੀ ਮੁੱਠੀ ਵਾਲਾ ਥਣ।
ਲੈ ਲੈ ਠੰਡੀ ਫੁੱਲ ਆ ਬੱਚੀ, ਮਰਜੀ ਕੋਈ ਤੋੜ ਦੇ ਤੋੜ ਦੇ ਥੋੜੀ ਲੰਮੀ ਤੋੜ ਦੇ ਬੱਚੀ।
ਹੂੰ, ਲੈ ਚੱਲੋ ਜੀ। ਹਾਈਟ ਦੀ ਠੀਕ ਆ ਜੀ ਇਹ।
ਹਾਈਟ ਪੂਰੀ ਬੱਚੀ ਦੀ ਯਾਰ।
ਹੂੰ, ਬਾਕੀ ਵਜਨ ਵਾਲੀ ਆ, ਕੋਈ ਆਏ ਨਹੀਂ ਲਿੱਸੀ ਲਾਵੀਂ ਆ।
ਹਾਂ,
ਥਣ ਸੋਹਣੇ ਸਾਈਜ਼ ਦਾ ਲੱਗਿਆ ਵਾ।
ਜੇ ਦੁੱਧ ਮੱਝਾਂ ਵਰਗਾ ਦੁੱਧ ਦੇਣਾ ਨੇ।
ਦਿਨ ਪੰਦਰਾਂ ਪਏ ਆ ਹਜੇ। ਠੀਕ ਆ ਵੀਰੇ।
ਹਾਂ,
ਮੱਝਾਂ ਵਰਗਾ ਬਾਈ ਕਹਿੰਦਾ ਦੁੱਧ ਆ। ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ। ਇਹ ਫਿਰ ਬਾਈ ਕੱਚੀ ਕੱਚੀ ਦੀ ਕੀ ਡਿਮਾਂਡ ਕਰਨੀ ਆ?
ਦੇ ਦਈਏ ਪੈਂਤੀ ਹਜ਼ਾਰ ਦੀ ਬੱਚੀ, ਕਰ ਦਾਂਗੇ ਯਾਰ, ਬੱਚੀ ਕੋਠੇ ਏਡੀ ਆ।
ਹੋ ਜੂ ਮਾੜਾ ਮੋਟਾ ਜੀ। ਠੀਕ ਆ।
ਹਾਂ,
ਪੈਂਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ। ਨਗ ਨੰਬਰ ਆ ਗਿਆ ਚਾਰ ਇਹ, ਤੇ ਪੰਜ ਨੰਬਰ ਨਗ ਵੀਰੇ, ਇਹ ਵੀ ਬਾਹਰ ਲਿਆਈ।
ਇਹ ਟੋਕਰੇ ਬਣ ਥੋੜੇ ਬੈਠੇ ਪੈਰਾਂ ਦਾ ਕਰਦੀ ਬਰਾੜਾ ਇਹ।
ਤੋਕੜ ਗੱਬਣ ਚੈੱਕ ਪਾਸ ਆ ਇਹ।
ਹਾਂ, ਇਹਦੇ ਪੈਰ ਬਣਾਉਣਾ ਘਾਲੋ ਤੇ ਮਾਲ ਆਪਣਾ ਬਾਹਲਾ ਹੁੰਦਾ, ਪੈਰ ਬਣਾਉਣੇ ਆ ਦੋਨੇ।
ਹੂੰ, ਠੀਕ ਆ।
ਇਹ ਪੱਕੇ ਨਾਲ ਖੜੀ ਬੈਠ ਦੇ ਉੱਥੇ ਜਰੀਏ ਹੋ ਗਏ ਆ।
ਠੀਕ ਆ।
ਹਾਂ, ਕਿਹੜੀ ਗੱਲ ਵੇਖ ਤੂੰ ਹੈ ਸਾਢੇ ਛੇ ਮਹੀਨੇ ਗੱਭਣ ਬਈ।
ਠੀਕ ਆ। ਸੋਹਣਾ ਥਣਾਂ ਦਾ ਸਾਈਜ਼ ਆ। ਕਿੰਨੇ ਸਮੇਂ ਦੀ ਗੱਭਣ ਆ ਬਾਈ ਇਹ? ਕਿੰਨੇ ਸਮੇਂ ਦੀ ਗੱਭਣ? ਠੀਕ ਆ। ਦੁੱਧ ਕਿੰਨਾ ਜੀ?
ਦੁੱਧ ਇਹ ਚਾਰ ਕਿਲੋ ਦੁੱਧ ਆਪਾਂ ਛੱਡਣ ਲੱਗ ਗਏ ਹੁਣ, ਕੋਈ ਦੁੱਧ ਨੀ ਮੁੜ ਕੇ ਦੇਣਾ। ਜੇ ਅਗਲੇ ਅਗਲਾ ਸੇਵਾ ਤਾਂ ਕਰ ਚਾੜ ਵੀ ਆਉਂਦੀ ਵੜ।
ਹੂੰ, ਪੈਰਾਂ ਦਾ ਕਰਦੀ ਆ ਥੋੜਾ ਜਿਹਾ।
ਠੰਡੀ ਸੀ ਲਪੋ ਪੈਰੇ ਬਣਾਉਣਾ ਘਾਲੋ ਕਰਕੇ ਪੈਰਾਂ ਬਣਾਉਣਾ ਵੜ। ਬੂਥੀ ਵੇਖ ਵੜ ਕੱਢੀ ਆ ਯਾਰ ਬਿਲਾ।
ਠੀਕ ਆ। ਹੂੰ,
ਇਹ ਵੱਛੀ ਲੈ ਦੂਜਾ ਹਾਂ ਰੀਨ ਹਾਂ, ਤੀਜੇ ਸੂਏ ਸੂਣਾ ਬਈ ਇਹਨੇ।
ਸਾਢੇ ਛੇ ਮਹੀਨਿਆਂ ਦੀ ਗੱਭਣ। ਠੀਕ ਆ, ਚੈੱਕ ਪਾਸ ਆ। ਠੀਕ ਆ, ਆ ਲੈ ਚੱਲੀ ਵੀਰੇ, ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਵੇ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਓ। ਤੇ ਆ ਇੱਧਰਲੇ ਪਾਸੇ ਕੀ ਆ ਵੈਸੇ?
ਇਹ ਵੈਸੇ ਹੀ ਆ ਬਈ ਬਾਈ ਦੀਆਂ, ਇਹਦੇ ਟੀਕੇ ਲੱਗੇ ਵਹਿ ਨਹੀਂ ਵਾ।
ਠੀਕ ਆ, ਠੀਕ ਆ ਵੀਰੇ,
ਹਾਂ, ਟੀਕੇ ਪਲਵਾ ਆਪਾਂ ਘਾਲੋ ਕਰਦੇ, ਜਿਹੜੇ ਪੈਰਾਂ ਥੋੜੀ ਘਲ ਹੋ ਗਈ, ਬੰਦਾ ਕਹਿੰਦਾ ਅੱਜ ਆਉਣਾ ਸਵੇਰੇ ਆਉਣਾ।
ਠੀਕ ਆ ਵੀਰੇ।
ਹਾਂਜੀ,
ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਇਹਦੀ ਕੀਮਤ ਬਾਈ,
ਆਪਣੇ ਚੈੱਕ ਪਾਸ ਵਾਲਾ ਚੈੱਕ ਕਰਾ ਕੇ ਨਹੀਂ ਆ ਸਕਦਾ ਬਈ।
ਇਹਦੀ ਕੀਮਤ ਬਾਈ ਪੰਜ ਨੰਬਰ ਨਗ ਦੀ
ਇਹ ਵੀ ਅਠਾਈ ਹਜ਼ਾਰ ਦੀ ਜਿਹੜਾ ਵੱਛੀ ਕੋਠੇ ਏਡੀ ਯਾਰ ਵੇਖ।
ਅਠਾਈ ਹਜ਼ਾਰ ਦੀ।
ਹਾਂ ਵੇਲਾ ਵੱਛੀ ਕੱਢੀ ਆ ਤਿਆਰ ਸੱਠ ਸੱਤਰ ਹਜ਼ਾਰ ਦੀ ਵੱਛੀ ਆ।
ਹੂੰ, ਠੀਕ ਆ ਜੀ। ਨਗ ਪੰਜ ਦਿਖਾਤੇ, ਛੇ ਨੰਬਰ ਨਗ ਬਾਈ, ਇਹਦਾ ਸੂਆ ਕਿੰਨਾ ਜੀ?
ਇਹ ਪਹਿਲਣ ਵੱਛੀ ਪਲੂਣ ਬਈ।
ਇਹ ਪਹਿਲਣ ਆ। ਠੀਕ ਆ, ਗੱਭਣੀ ਆ ਬਾਈ, ਇਹ ਵੀ ਗੱਭਣੀ ਆ ਜੀ।
ਹਾਂ, ਠੰਡੀ ਸੀ ਫੁੱਲ ਕਰਮ ਵਾਲੀ ਹੈ, ਗੱਬਣੀ ਆ ਵੀ ਅੱਠ ਮਹੀਨੇ ਆ ਥੱਲ ਵੱਛੀ ਉਤਰੀ ਆ ਲੈ।
ਅੱਛਾ, ਅੱਠ ਮਹੀਨਿਆਂ ਦੀ ਗੱਭਣ ਆ, ਲਾਹੇ ਪੈ ਗਈ ਆ।
ਹਾਂ ਵੇ ਵੱਛੀ ਉਤਰੀ। ਹਾਂ ਹਾਂ ਹਾਂ,
ਠੀਕ ਆ, ਬਾਹਰ ਲਿਆਈ ਵੀਰੇ ਇਹ ਵੀ। ਇਹ ਵੀ ਹਨਾ ਕ੍ਰੋਸ ਬਰੀਡ ਹੀ ਹੈਗੀ ਆ,
ਇਹ ਠੰਡੀ ਸੀ ਕਰਮ ਵਾਲੀ। ਹਾਂ, ਇਹ ਮੱਝ ਹੀ ਆ ਇੱਕ ਹਿਸਾਬ ਦੀ ਯਾਰ, ਗਰਮੀਆਂ ਤੋਹਫਾ ਪਾਸੇ ਵਾਲੇ ਬਾਹਰ ਰੱਖ ਲਾ, ਗਰਮੀ ਜਿਹਨੂੰ ਧੁੱਪੇ ਰੱਖ ਲਾ, ਇਹ ਚੀਜ਼ ਆ ਬਈ।
ਮੱਝ ਹੀ ਆ। ਸਹੀ ਗੱਲ। ਹੂੰ, ਠੀਕ ਆ।
ਹਾਂ,
ਬਾਕੀ ਸੋਹਣਾ ਥਣਾ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਇਹ।
ਇਹ ਥੋੜੀ ਥਾਰ ਪਾਰ ਕਰ ਦਾ ਕ੍ਰਾਸ ਆ। ਹਾਂ, ਜਿਹੜੇ ਭਾਲਦੇ ਆਪਣੇ ਕਹਿੰਦੇ ਥਾਰ ਪਾਰ ਕਰ ਲੈਣੀ ਉਹਦੀ ਥੋੜਾ ਕ੍ਰਾਸ ਵੱਜੀ।
ਠੀਕ ਆ ਬਈ। ਬਾਕੀ ਇਹ ਚੀਜ਼ਾਂ ਹੁੰਦੀਆਂ ਬਈ ਗਰਮੀ ਦੀਆਂ ਤੋਹਫੇ।
ਹਾਂ, ਬੂਥੀ ਇਹ ਵੱਛੀ ਕਿੱਡੀ ਚੰਗੀ।
ਮੰਨ ਲਾ ਗਰਮੀ ਇਹਨਾਂ ਨੇ ਮਨਾਉਣੀ ਨਹੀਂ ਤੇ ਦੁੱਧ ਮੱਝਾਂ ਵਰਗਾ ਹੀ ਦੇ ਜਾਣਾ ਹਨਾ ਇਹਨੇ।
ਹਾਂ ਹਾਂ, ਚੱਲ ਲੈ ਬਈ। ਆਹ ਕੰਨ ਇੱਕ ਜਮੰਦਰੂ ਹੈ ਨਹੀਂ ਮੁੜੇ ਕੋਲ, ਅਗਲਾ ਕੋਲੇ ਸੌ ਰੁਪਏ ਪਹਿਲਾਂ ਦਿਖਾ ਦੇ।
ਲੈ ਚੱਲੀ ਵੀਰੇ। ਅੱਛਾ, ਇੱਧਰਲੇ ਪਾਸੋਂ ਇੱਕ ਕੰਨ ਹੈ ਨਹੀਂ, ਜਮਾਂਦਰੂ ਹੀ ਹੈ ਨੀ ਗਾ।
ਹਾਂ ਜਮੰਦਰੂ, ਹਾਂ ਹਾਂ ਬਈ।
ਠੀਕ ਹੈ ਵੀਰੇ।
ਅਗਲਾ ਵੱਛੀ ਲਾਹੇ ਪਈ ਵੀ ਆ, ਵੱਛੀ ਬਹੁਤ ਚੰਗੀ ਆ।
ਹੂੰ, ਤੇ ਇਹਦਾ ਭਾਅ ਕਿੱਡਾ ਕੁ ਹੈ?
ਇਹ ਬਾਈ ਹਜ਼ਾਰ ਦੇ ਦੀਏ।
ਠੀਕ ਆ, ਇਹ ਬਾਈ ਕਹਿੰਦਾ ਦੇ ਦਾਂਗੇ ਬਾਈ ਹਜ਼ਾਰ ਦੀ। ਛੇ ਨੰਬਰ ਨਗ ਹੋ ਗਿਆ ਬਾਈ ਇਹ।
ਹਾਂਜੀ,
ਠੀਕ ਆ, ਸੱਤ ਨੰਬਰ ਨਗ ਲਿਆਈ ਵੀਰੇ ਬਾਹਰ ਨੂੰ।
ਬਾਹਰ ਕੱਢ ਲਿਆ ਵੱਛੀ।
ਹੂੰ, ਸੱਤ ਨੰਬਰ। ਇਹਦਾ ਸੂਆ ਕਿੰਨਾ ਜੀ?
ਇਹ ਪਹਿਲਣ ਹੀ ਹੋਵੇ ਵੱਛੀ।
ਇਹ ਵੀ ਗੱਭਣੀ ਆ ਜੀ।
ਹਾਂ ਵੇ ਵੱਛੀ ਇਹ ਵੀ ਲਾਹੇ ਪਈ ਆ ਤੋਰ ਕਾ।
ਕਿੰਨੇ ਮਹੀਨਿਆਂ ਦੀ ਜੀ?
ਇਹ ਪੰਜਾਂ ਮਹੀਨੇ ਦਾ ਬਣਾ ਲਾ, ਵੱਛੀ ਲਾਹੇ ਪਈ ਵੀ ਆ।
ਪੰਜ ਮਹੀਨਿਆਂ ਦੀ ਚੈੱਕ ਪਾਸ ਆ।
ਹਾਂ, ਬਾਕੀ ਵੱਧ ਵੀ ਹੋ ਸਕਦੀ ਆ ਬਈ, ਉਹ ਕਰਦੇ ਬਾਅਦ ਆਪਾਂ ਡਾਕਟਰ ਕਹਿੰਦੇ ਬੱਚੇ ਦੀ ਗਰੋਥ ਘੱਟ ਹੁੰਦੀ ਆ, ਪਰ ਲਾਹੇ ਪਈ ਵੀ ਦੱਸੀ ਜਾਂਦੀ ਆ।
ਹੂੰ, ਠੀਕ ਆ।
ਹਾਂ,
ਆਪਦਾ ਡਾਕਟਰ ਸਾਹਿਬਾਨ ਤੁਸੀਂ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਲੈ ਚੱਲੀ ਵੀਰੇ, ਚੈੱਕ ਪਾਸ ਕਰਵਾ ਕੇ ਲੈ ਜਿਓ।
ਤੋਰ ਦੇ।
ਬਾਕੀ ਤੁਸੀਂ ਰੰਗ ਪ੍ਰਿੰਟ ਇਹਦਾ ਦੇਖ ਹੀ ਸਕਦੇ ਹੋ, ਸੋਹਣਾ ਥਣਾ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਤੇ ਇਹਦੀ ਕੀਮਤ ਬਾਈ ਕੀ ਰਹਿਣ ਵਾਲੀ ਆ?
ਇਹ ਅਠਾਰਾਂ ਹਜ਼ਾਰ ਦੀ ਦੇ ਦਾਂਗੇ ਬਈ।
ਇਹ ਦੇ ਦਾਂਗੇ ਅਠਾਰਾਂ ਹਜ਼ਾਰ, ਹੋ ਜੂ ਮਾੜਾ ਮੋਟਾ।
ਕਰਦਾ ਮਾਨ ਤਾਨ ਬਈ, ਵੱਛੀ ਵੇਲਾ ਕਿੱਡੀ ਚੰਗੀ ਆ, ਵੱਛੀ ਚਾਲੀ ਪੰਤਾਲੀ ਹਜ਼ਾਰ ਤਿਆਰ ਹੋਈ, ਤੈਨੂੰ ਵੀ ਪਤਾ ਵਾ।
ਹੂੰ, ਠੀਕ ਆ। ਇਹ ਸੱਤ ਨੰਬਰ ਨਗ ਹੋ ਗਿਆ। ਅੱਠ ਨੰਬਰ ਨਗ ਵੀਰੇ ਹੁਣ
ਇਹ ਬਈ ਅੱਠ ਮਹੀਨੇ ਦੀ ਵੜ ਹੋ ਗਈ ਆ, ਪਹਿਲੀ ਪਿਛਲੀ ਵੀਡੀਓ ਸਾਢੇ ਤਿੰਨ ਗਈ, ਅੱਠ ਮਹੀਨੇ ਹੋ ਗਈ ਪੂਰੀ, ਚੈੱਕ ਕਰਾ ਕੇ ਲੈ ਆ ਸਕਦੇ ਬੰਦੇ।
ਚੈੱਕ ਪਾਸ ਕਰਵਾ ਕੇ।
ਹਾਂ, ਵੱਛੀ ਉੱਤਰ ਲੱਗ ਗਈ ਥੋੜੀ ਥੋੜੀ ਆ ਵੇਲਾ ਪਈ ਤਾਂ।
ਇਹਦਾ ਸੂਆ ਕਿੰਨਾ?
ਇਹ ਬਈ ਦੂਜੇ ਸੂਏ ਸੂਣੀ ਆ।
ਦੂਜੇ ਸੂਏ ਸੂਣੀ ਆ, ਅੱਠਾਂ ਮਹੀਨਿਆਂ ਦੀ ਚੈੱਕ ਪਾਸ। ਥਣਾ ਦੀ ਓਕੇ ਆ ਜੀ, ਨਿੱਗਰ ਥਣਾ ਦੀ ਓਕੇ ਆ ਜੀ।
ਹੈ। ਹਾਂਜੀ ਹਾਂਜੀ,
ਥਣਾ ਦੀ ਵੀ ਚੰਗੀ ਆ, ਬਾਕੀ ਚੈੱਕ ਕਰ ਸਕਦੇ, ਨਿੱਗਰ ਨਰੋਈ ਆ, ਓਕੇ ਆ ਥਣਾ ਦੀ, ਬੇਫਿਕਰ ਹੋ ਜਿਓ। ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ।
ਥਣ ਤੇ ਸਾਈਜ਼ ਚੈੱਕ ਕਰ ਲਓ, ਮਸ਼ੀਨੀ ਥਣ ਆ ਕਰਮ ਵਾਲੀ ਦਾ।
ਬਾਹਲੀ ਜੇ ਥਣ ਕੱਢਦੀ ਵੱਛੀ ਸੂ ਕੱਢੂਗੀ, ਥੋੜੀ ਡਰਦੀ ਆ ਵੀਡੀਓ ਤੋਂ, ਉਹ ਠੰਡੀ ਸੀ ਲਾ ਹੱਥ ਲਾ ਕੇ ਦਿਖਾਣਾ ਥਣਾਂ ਨੂੰ।
ਹੂੰ, ਠੀਕ ਆ। ਥੋੜਾ ਜਿਹਾ, ਠੀਕ ਆ, ਥੋੜਾ ਜਿਹਾ ਫਿਰ ਡਰਦਾ ਹੀ ਹੁੰਦਾ ਪਸ਼ੂ, ਕੈਮਰੇ ਕੁਮਰੇ ਤੋਂ ਡਰ ਜਾਂਦਾ ਨਾ।
ਹਾਂ ਹਾਂ, ਆਪਾਂ ਥੱਲੇ ਹੱਥ ਲਾ, ਠੰਡੀ ਫੁੱਲ ਆ ਵੱਛੀ।
ਠੀਕ ਆ।
ਹਾਂਜੀ,
ਇਹਦਾ ਭਾਅ ਕਿੱਡਾ ਕਾ ਜੀ?
ਇਹ ਦੇ ਦਈਏ ਬਾਈ ਹਜ਼ਾਰ ਦੀ, ਕਰਦਾ ਇਹ ਮਾਨਤਨ।
ਹੋ ਜੂ ਮਾੜਾ ਮੋਟਾ ਜੀ। ਠੀਕ ਆ। ਤੇ ਨੌ ਨੰਬਰ ਨਗ ਆ ਗਿਆ ਬਾਈ।
ਇਹ ਵੀਰੇ ਪੰਜਾਂ ਮਹੀਨੇ ਗੱਭਣ ਵੱਛੀ ਆ।
ਇਹ ਪੰਜ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ।
ਹਾਂ, ਚੈੱਕ ਕਰਾ ਲੈ ਡਾਕਟਰ ਕੋਲ ਲੈ ਬਈ। ਇਹ ਵੱਛੀ ਉੱਤਰ ਵੀ ਥਣ ਕਰਦੀ ਪਈ, ਜਿਹੜੀ ਗੱਲ ਆ।
ਠੀਕ ਆ। ਇਹ ਕਿੰਨਵੇਂ ਸੂਏ ਸੂਗੀ ਜੀ ਇਹ?
ਇਹ ਪਹਿਲਾਂ ਵੱਛੀ ਹੋਈ ਬਈ, ਅਹ ਸੁਬਾਹ ਨੀ ਸੂਈ ਸੂਈ।
ਅੱਛਾ, ਪਹਿਲਣ ਵੱਛੀ ਆ। ਠੀਕ ਆ।
ਹਾਂ ਹਾਂ ਹਾਂ, ਕੁਆਲਿਟੀ ਵਿੱਚ ਚੈੱਕ ਕਰ, ਬੂਥੀ ਵਿਖਾ।
ਥਣਾਂ ਦੀ ਓਕੇ ਆ ਜਮਾ। ਹੂੰ,
ਆ ਸ਼ਾਹੀ ਵਿੱਚ ਆਹ ਚੀਜ਼ਾਂ ਨਹੀਂ ਮਿਲਦੀਆਂ।
ਠੀਕ ਆ।
ਇਹ ਆਪਣੀ ਪੰਜਾਬ ਦੀ ਬਰੀਡ, ਠੰਡੀ ਸੀਲ ਕਰਨ ਵਾਲੀ ਫੁੱਲ ਆ, ਜੇ ਮਰਜ਼ੀ ਹੱਥ ਮਾਰੀ ਲੈ।
ਲੈ ਚੱਲੀ ਵੀਰੇ, ਉਧਰ ਨੂੰ ਲੈ ਚੱਲਿਓ ਜੀ।
ਠੰਡੀ ਸੀਲ ਕਰਨ ਵਾਲੀ ਫੁੱਲ ਲੈ, ਲੈ ਜੋ ਮਰਜ਼ੀ ਨਵਾਈ ਜਾ, ਜੋ ਮਰਜ਼ੀ ਹੱਥ ਲਾਈ ਚੱਲ।
ਹੂੰ, ਠੀਕ ਆ। ਫੋਟ ਛਾਂਗ ਤਾਂ ਹੈ ਨਹੀਂ ਕੋਈ ਇਹਦੇ?
ਨਾ ਨਾ, ਚਾਰ ਹੀ ਥਣ ਬਈ।
ਠੀਕ ਆ।
ਹਾਂ, ਵਜਨ ਵੀ ਪੂਰਾ ਚੰਗਾ, ਵੱਛੀ ਨਿੱਗਰ ਆ।
ਬਾਕੀ ਵਜਨ ਮੌਜੂਦ ਵੀ ਠੀਕ ਆ, ਚੰਗਾ। ਇਹਦਾ ਭਾਅ ਕਿੱਡਾ ਕਾ?
ਦਸ ਹਜ਼ਾਰ ਦੀ ਦੇ ਦਾਂਗੇ ਯਾਰ।
ਨੌ ਨੰਬਰ ਨਗ ਹੋ ਗਿਆ, ਦਸ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ। ਤੇ ਦਸ ਨੰਬਰ ਨਗ ਆ ਗਿਆ ਵੀਰੇ ਆਪਣਾ।
ਉਹ ਬਈ ਸਾਢੇ ਸੱਤਾਂ ਮਹੀਨੇ ਗੱਭਣ ਰਹਿ ਰਹਿ ਡਰਦੀ ਥੋੜੀ।
ਠੀਕ ਆ। ਉਹ ਡਰਦੀ ਆ ਥੋੜੀ ਜੀ, ਪਹਿਲਾਂ ਦੱਸ ਦਿੰਨੇ ਆ।
ਹਾਂ, ਬੜੇ ਹੱਕ ਦੇ ਮਾਰੇ ਦਬਕਾ ਮਾਰਦੇ।
ਇੱਧਰ ਨੂੰ ਹੱਕ ਦੀ ਵੀਰੇ, ਆਹ ਵੈੜ ਆ, ਉਰਲੀ ਉਰਲੀ ਵੈੜੀ ਹੱਕ ਦਿਓ ਜੀ, ਉਰਲੀ ਹੱਕ ਦਿਓ, ਇੱਧਰੋਂ ਹੀ ਦਿਖਾ ਦਿੰਨੇ ਆ ਆਪਾਂ।
ਥੱਲੇ ਉਹ ਵੱਛੀ ਲਾਹੇ ਪਈ ਆ, ਸਾਢੇ ਸੱਤਾਂ ਦੀ ਅੱਠਾਂ ਦੀ ਵੱਛੀ ਹੋਊਗੀ ਉਹ।
ਹੂੰ
ਪਰ ਡਾਕਟਰ ਕੋਈ ਚੈੱਕ ਕਰਾ ਕੇ ਲਿਆ ਸਕਦਾ, ਉਹ ਬੱਚਾ ਵੀ ਦੱਸਦਾ ਬੈਠਦਾ।
ਹੂੰ ਠੀਕ ਆ।
ਕੱਦ ਕਾਠ ਪੂਰਾ ਵੇ ਵੜ, ਕਿੱਡੀ ਕੋਠੇ ਦੀ ਵੜ ਆ।
ਹੂੰ, ਮੁੱਲ ਜੀ ਇਹਦਾ?
ਇਹ ਗਿਆਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ।
ਹੋ ਜੂ ਮਾੜਾ ਮੋਟਾ ਜੀ।
ਘਰ ਦਾ ਇਹ ਮਾਰ ਦੇਣਾ, ਲਾਟਰੀਆਂ ਹੀ ਲਾ ਦੀਆਂ ਨਿੱਕੇ ਨਿੱਕੇ ਮੁੱਲ।
ਠੀਕ ਆ। ਅੱਗੇ ਨਗ ਨੰਬਰ ਆ ਗਿਆ ਗਿਆਰਾਂ ਬਾਈ।
ਹਾਂਜੀ,
ਇਹਦਾ ਸੂਆ ਕਿੰਨਵਾਂ ਜੀ?
ਇਹ ਦੂਜੇ ਸੂਏ ਸੂਈ ਆ ਬਈ,
ਕਦੋਂ ਸੂਈ ਹੈ ਜੀ ਇਹ?
ਇਹ ਕੱਲ ਸੂਈ ਆ ਬਈ।
ਬੱਚਾ ਕੀ ਹੈ ਜੀ?
ਮੇਲ ਕਾਫ ਨੇ ਜਨਮ ਦਿੱਤਾ ਵਾ।
ਬੱਚਾ ਜੀ।
ਹਾਂਜੀ, ਕੰਪਲੀਟ ਆ।
ਠੀਕ ਆ। ਜੇਰ ਕੰਪਲੀਟ ਆ ਜੀ?
ਮੜੀ ਇਹ ਮੜਾ ਲੜ ਰਹਿ ਗਏ ਸੀ ਆ, ਉਹ ਅੱਜ ਕਢਾਇਆ ਵਾ ਥੋੜਾ, ਤਾਂ ਕਰਦੀ ਆ ਪੂਰਜੀ ਚੱਕਦੀ ਆ।
ਹਾਂ, ਠੀਕ ਆ।
ਹਾਂ,
ਕਿੰਨਾ ਦੁੱਧ ਆ ਜੀ?
ਦੁੱਧ ਹੈ ਥੱਲੇ ਬਈ ਬਾਰਾਂ ਤੇਰਾਂ ਕਿਲੋ, ਕੰਡੇ ਚਾੜ ਦਿਆਂਗੇ ਯਾਰ।
ਬਾਰਾਂ ਤੇਰਾਂ ਕਿਲੋ। ਠੀਕ ਆ।
ਹਾਂ, ਜਿਹੜੀ ਆ ਗਏ ਵੇਰ ਥੱਲੇ ਵਿਖਾ ਲੋ ਕਿੰਨੀ ਥੋੜੀ ਧੱਕ ਨਹੀਂ ਗਾਂਹ ਨੂੰ ਵੜਦੀ ਤੋੜ ਦੇ ਫੁੱਲ ਯਾਰ, ਭਾਂਡਿਆਂ ਨਾਲ ਪਾਵੇ ਯਾਰ।
ਬਾਰਾਂ ਤੇਰਾਂ ਕਿਲੋ ਨੈਟ ਬੌਲਾ ਹੀ ਜੋਕ ਕੇ ਲੈ ਜੇ। ਹੂੰ, ਠੰਡੀ ਸੀਲ ਦੀ ਗਾਰੰਟੀ ਆ।
ਲੈ ਹੋਰ ਦੱਸ, ਧਾਰ ਗੰਨੇ ਵਰਗੀ ਲੱਗੀ ਵੱਛੀ ਦੇ।
ਠੀਕ ਆ।
ਲੈ
ਠੀਕ ਆ ਜੀ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣਾ ਮੁੱਠੀ ਵਾਲਾ ਥਣ ਆ, ਮੋੜ ਲਿਆਈ ਵੀਰੇ। ਤੇ ਇਹਦੀ ਕੀਮਤ ਕੀ ਰਹਿਣ ਵਾਲੀ ਆ?
ਇਹ ਦੇ ਦਈਏ ਚਾਲੀ ਦੀ, ਕਰ ਦਾਂਗੇ।
ਹੋ ਜੂ ਮਾੜਾ ਮੋਟਾ।
ਵੈੜ ਕੋਠੇ ਏਡੀ ਤੋਂ ਚੌਦਾਂ ਪੰਦਰਾਂ ਕਿਲੋ ਵੈੜ ਦੇ ਦੇਵੇ, ਫਿਰ ਇਹ ਕੁਆਲਿਟੀ ਵੈੜ ਦੀ ਕਿੰਨੀ ਹੈ।
ਹੂੰ, ਚਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਇਹ। ਕੋਈ ਠੀਕ ਹੈ ਜੀ।
ਠੰਡੀ ਸੀਲ ਫੁੱਲ। ਉਹ ਆਈ ਬਈ ਬੜੀਆਂ ਧਾਰਾਂ ਮਾਰਨੇ, ਧਾਰਾਂ ਮਾਰਾ ਦੇਣੇ ਵੀਡੀਓ ਦੇ।
ਠੀਕ ਹੈ ਜੀ। ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ ਪਸੰਦ। ਬਾਰਾਂ ਨੰਬਰ ਨਗ ਵੀਰੇ, ਇਹ ਬੱਚੇ ਦੀ ਕਿੰਨੀ ਕੁ ਉਮਰ ਆ ਜੀ?
ਇਹ ਬਈ ਦੋ ਢਾਈ ਮਹੀਨੇ ਦੀ ਉਮਰ ਹੈ ਜੀ।
ਦੋ ਤੋਂ ਢਾਈ ਮਹੀਨੇ।
ਹਾਂ,
ਠੀਕ ਆ। ਇਹ ਕਿਹੜੀ ਬਰੀਡ ਚ ਪੈ ਗਿਆ?
ਸਾਹੀਵਾਲ ਵੀਰੇ।
ਠੀਕ ਆ।
ਹਾਂ, ਚਾਰ ਹੀ ਥਣ, ਝੋਲੀ ਬਹੁਤ ਚੰਗੀ ਆ, ਥੋੜੀ ਖੁੱਲੀ ਫੇਰ ਰਹੂਗੀ ਆਪਣੇ ਤੋਂ।
ਤੇ ਫੋੜ ਛਾਂਗ ਦਾ ਹੈ ਨਹੀਂ ਕੋਈ? ਮੁੱਲ ਕੀ ਹੈ ਜੀ ਇਹਦਾ?
ਮੁੱਲ ਆ ਦੇਣਾ ਪੰਤਾਲੀ ਸੌ ਦੀ ਇਹ।
ਪੰਤਾਲੀ ਸੌ ਦੀ। ਹੋ ਜੂ ਮਾੜਾ ਮੋਟਾ।
ਹਾਂ, ਕਰਦਾ ਇਹ ਮਾਨਦਾਨ ਮੱਛੀ ਵੀ ਤੇ ਕੁਆਲਿਟੀ ਆ ਸਾਹੀਵਾਲ ਜਿਹੜੇ ਭਾਲਦੇ ਸ਼ੌਕੀਨ ਬੰਦੇ।
ਠੀਕ ਆ। ਠੀਕ ਆ ਜੀ।
ਹਾਂ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ। ਧੰਨਵਾਦ।